ਬਾਬੇ ਸਤੀ ਅਤੇ ਬਲਵੰਡ ਜੀ ਹੋਰਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੀ ਵਡਿਆਈ ਜਦੋਂ ਰਾਮਕਲੀ ਕੀ ਵਾਰ, ਉਸ ਵਾਰ ਦੀ ਪਾਵਨ ਪੌੜੀ ਦੇ ਵਿੱਚ ਕੀਤੀ, ਜਿਹੜੀ ਪਾਵਨ ਪੌੜੀ ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਤੇ ਪਤਾ ਨਹੀਂ ਕਿੰਨੇ ਕੁ ਵਾਰ ਜਿਸ ਪਾਵਨ ਪੌੜੀ ਦਾ ਗਾਇਨ ਹੋਣਾ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਤੇ ਇੱਥੇ ਫਿਰ ਬਚਨ ਕਹੇ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੇ ਅਕਾਲ ਪੁਰਖ ਵਾਹਿਗੁਰੂ ਦੀ ਮੁਕੰਮਲ ਕਰਾਮਾਤ ਵੇਖਣੀ ਹੋਏ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਰੱਬ ਦੀ ਪ੍ਰਤੱਖ ਕਰਾਮਾਤ ਹੈ। ਉਸ ਨਿਰੰਕਾਰ ਪ੍ਰਭੂ ਦੀ ਮੁਕੰਮਲ ਕਰਾਮਾਤ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ। ਚੂਨੀ ਮੰਡੀ ਲਾਹੌਰ, ਚੂਨਾ ਮੰਡੀ ਆਮ ਲਿਖਿਆ ਮਿਲਦਾ ਹੈ, ਪਰ ਅਸਲ ਸ਼ਬਦ ਚੂਨੀ ਮੰਡੀ। ਚੂਨੀ ਤੋਂ ਭਾਵ ਹੈ ਵੀ ਉਹ ਥਾਂ, ਚੂਨੀ ਦਾ ਅੱਖਰੀ ਅਰਥ ਹੀ ਹੁੰਦਾ ਆ ਵੀ ਮਾਣਕਾਂ ਦੇ ਛੋਟੇ-ਛੋਟੇ ਟੁਕੜੇ, ਹੀਰੇ, ਕੀਮਤੀ ਹੀਰੇ ਰਤਨਾਂ ਦੇ ਨਿੱਕੇ-ਨਿੱਕੇ ਟੁਕੜੇ। ਲਾਹੌਰ ਸ਼ਹਿਰ ਦੇ ਵਿੱਚ ਚੂਨੀ ਮੰਡੀ ਬਾਜ਼ਾਰ, ਜਿਸ ਬਾਜ਼ਾਰ ਦੇ ਵਿੱਚ ਨਿੱਕੇ ਨਿੱਕੇ ਸ਼ਾਹੂਕਾਰ ਜਿਹੜੇ ਮਾਣਕਿਆਂ ਦੀਆਂ ਨਿੱਕੀਆਂ ਨਿੱਕੀਆਂ ਕਿਣਕਾਂ ਦਾ ਜਾਂ ਹੀਰੇ ਰਤਨਾਂ ਦੇ ਨਿੱਕੇ ਨਿੱਕੇ ਟੁਕੜਿਆਂ ਦਾ ਵਪਾਰ ਕਰਦੇ ਸੀ, ਤਾਂ ਕਰਕੇ ਉਸ ਬਾਜ਼ਾਰ ਨੂੰ ਚੂਨੀ ਮੰਡੀ ਕਿਹਾ ਜਾਂਦਾ ਸੀ, ਜਿੱਥੇ ਇਹ ਬਾਜ਼ਾਰ ਹੁੰਦਾ ਸੀ। ਤੇ ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਵੀ ਜਿਸ ਮੰਡੀ ਦੇ ਵਿੱਚ ਹੀਰੇ ਰਤਨਾਂ ਦਾ ਵਪਾਰ ਕੀਤਾ ਜਾਂਦਾ ਸੀ, ਉਸੇ ਮੰਡੀ ਤੇ ਉਸੇ ਥਾਂ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਰੂਪੀ ਇੱਕ ਐਸੇ ਹੀਰੇ, ਇੱਕ ਐਸੇ ਰਤਨ ਦਾ ਪ੍ਰਕਾਸ਼ ਹੋਇਆ, ਜਿਨੇ ਆਪਣੀ ਭਗਤੀ ਰਾਹੀਂ, ਆਪਣੀ ਬੰਦਗੀ ਰਾਹੀਂ ਜਾਂ ਆਪਣੇ ਗਿਆਨ ਰਾਹੀਂ ਪੂਰੇ ਸੰਸਾਰ ਨੂੰ ਰੁਸ਼ਨਾ ਦਿੱਤਾ। ਤਾਂ ਹੀ ਬਾਬੇ ਸਤੇ ਬਲਵੰਡ ਜੀ ਨੇ ਕਿਹਾ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਇਹ ਪੂਰੀ ਕਰਾਮਾਤ ਸੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ, ਉਸ ਨਿਰੰਕਾਰ ਪ੍ਰਭੂ ਦੀ ਮੁਕੰਮਲ ਕਰਾਮਾਤ ਹੈ। ਇਹੀ ਕਾਰਨ 7 ਸਾਲ ਦੀ ਉਮਰ ਤੇ ਬਹੁਤੇ ਵਿਦਵਾਨ ਕਹਿੰਦੇ ਨੇ ਮਾਂ ਦਾ ਸਾਇਆ ਵੀ ਉੱਠ ਜਾਂਦਾ ਹੈ, ਪਿਤਾ ਦਾ ਸਾਇਆ ਵੀ ਉੱਠ ਜਾਂਦਾ ਹੈ। ਪਿਤਾ ਸ਼੍ਰੀ ਹਰਦਾਸ ਜੀ ਤੇ ਮਾਤਾ ਅਨੂਪੀ ਜੀ, ਮਾਤਾ ਦਇਆ ਕੌਰ ਵੀ ਕੁਝ ਵਿਦਵਾਨਾਂ ਨੇ ਲਿਖਿਆ। ਇਹ ਖਾਨਦਾਨ ਲੰਮੇ ਸਮੇਂ ਤੋਂ ਲਾਹੌਰ ਦੀ ਧਰਤੀ ਤੇ ਵਸਦਾ ਹੈ। ਇਸ ਖਾਨਦਾਨ ਦੇ ਮੁਖੀਆਂ ਦੇ ਵਿੱਚੋਂ ਭਾਈ ਗੁਰਦਿਆਲ ਦਾ ਜ਼ਿਕਰ ਮਿਲਦਾ ਆ, ਉਹਨਾਂ ਦੇ ਪੁੱਤਰ ਸਨ ਠਾਕੁਰ ਦਾਸ। ਠਾਕੁਰ ਦਾਸ ਦੀ ਪਤਨੀ ਜਿਹਦਾ ਨਾਮ ਵਿਦਵਾਨਾਂ ਨੇ ਬੀਬੀ ਕਰਮੋ ਲਿਖਿਆ ਹੈ, ਪਰ ਮੈਕਾਲਫ ਹੋਰਾਂ ਨੇ ਜ਼ਿਕਰ ਕੀਤਾ ਬੀਬੀ ਕਰਮੋ ਨੇ ਆਪਣੇ ਸੁਚੱਜੇ ਜੀਵਨ ਰਾਹੀਂ ਇੰਨਾ ਜਸ ਖੱਟਿਆ ਵੀ ਉਹਨਾਂ ਦਾ ਨਾਮ ਹੀ ਜਸਵੰਤੀ ਪੈ ਜਾਂਦਾ ਹੈ। ਠਾਕੁਰ ਦਾਸ ਤੇ ਬੀਬੀ ਕਰਮੋ, ਬੀਬੀ ਜਸਵੰਤੀ, ਉਹਨਾਂ ਦੇ ਘਰ ਦੇ ਵਿੱਚ ਦੋ ਸੁਪੁੱਤਰ ਪੈਦਾ ਹੋਏ। ਉਹਨਾਂ ਦੋ ਸੁਪੁੱਤਰਾਂ ਦੇ ਵਿੱਚੋਂ ਇੱਕ ਸੁਪੁੱਤਰ ਸੀ ਹਰਦਾਸ। ਤੇ ਹਰਦਾਸ ਤੇ ਬੀਬੀ ਅਨੂਪੀ, ਜਿਨ੍ਹਾਂ ਨੂੰ ਕਈ ਥਾਵਾਂ ਤੇ ਦਇਆ ਕੌਰ ਵੀ ਲਿਖਿਆ ਹੈ, ਉਹਨਾਂ ਦੇ ਗ੍ਰਹਿ ਵਿਖੇ ਅੱਜ ਦੇ ਦਿਨ ਸਨ 1534 ਈਸਵੀ ਨੂੰ ਇੱਕ ਪੁੱਤਰ ਦਾ ਪ੍ਰਕਾਸ਼ ਹੁੰਦਾ ਹੈ, ਜਿਹਨੂੰ ਜੇਠਾ ਜੇਠਾ ਕਿਹਾ ਜਾਂਦਾ ਹੈ, ਤੇ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਗੁਰੂ ਰਾਮਦਾਸ ਸਾਹਿਬ ਜੀ ਦੀ ਪਦਵੀ ਦੇ ਉੱਤੇ ਪਹੁੰਚਦੇ ਨੇ। ਇਹ ਪੂਰੀ ਕਰਾਮਾਤ ਸੀ। 7 ਸਾਲ ਦੀ ਉਮਰ, ਪਿਤਾ ਦਾ ਸਾਇਆ ਵੀ ਉੱਠ ਗਿਆ, ਮਾਂ ਦਾ ਸਾਇਆ ਪਹਿਲਾਂ ਉੱਠ ਜਾਂਦਾ ਹੈ, 7 ਸਾਲ ਦੀ ਉਮਰੇ ਪਿਤਾ ਦਾ ਸਾਇਆ ਵੀ ਉੱਠ ਜਾਂਦਾ ਹੈ। ਨਾਨੀ ਨੂੰ ਖਬਰ ਦਿੱਤੀ ਗਈ ਵੀ ਤੇਰਾ ਜਿਹੜਾ ਦੋਹਤਰਾ ਆ, ਤੇਰਾ ਦੋਹਤਰਾ ਅਨਾਥ ਹੋ ਗਿਆ ਹੈ, ਤੇਰੇ ਦੋਹਤਰੇ ਦੀ ਬਾਂਹ ਫੜਨ ਵਾਲਾ ਕੋਈ ਨਹੀਂ। ਇਤਿਹਾਸ ਕਹਿੰਦੇ ਬਾਸਰਕੇ ਦੀ ਧਰਤੀ ਤੋਂ ਨਾਨੀ ਤੁਰੀ, ਨਾਨੀ ਲਾਹੌਰ ਪਹੁੰਚਦੀ ਆ ਤੇ ਲਾਹੌਰ ਪਹੁੰਚ ਕੇ ਨਾਨੀ ਨੇ ਇਸ ਬੱਚੇ ਦੇ ਸਿਰ ਤੇ ਆਪਣਾ ਹੱਥ ਧਰਿਆ ਤੇ ਇਸ ਬੱਚੇ ਨੂੰ, ਆਪਣੇ ਦੋਹਤਰੇ ਨੂੰ ਨਾਲ ਲੈ ਕੇ ਨਾਨੀ ਬਾਸਰਕੇ ਦੀ ਧਰਤੀ ਨੂੰ ਤੁਰਦੀ ਹੈ। ਤੇ ਉੱਥੇ ਵਿਦਵਾਨਾਂ ਨੇ ਬੜੇ ਭਾਵ ਪੂਰਤ ਸ਼ਬਦ ਲਿਖੇ ਨੇ। ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੇ ਲਿਖਿਆ ਵੀ ਅੱਜ ਨਾਨੀ ਨੇ ਆਪਣੇ ਦਾਮਾਦ, ਆਪਣੀ ਧੀ ਦੇ ਘਰ ਨੂੰ, ਘਰ ਦੇ ਦਰਵਾਜ਼ੇ ਨੂੰ ਬੰਦ ਕੀਤਾ ਤੇ ਘਰ ਦੇ ਦਰਵਾਜ਼ੇ ਨੂੰ ਬੰਦ ਕਰਕੇ ਤਾਲਾ ਲਾ ਦਿੱਤਾ ਤੇ ਇਹ ਬਚਨ ਕਹੇ ਵੀ ਸ਼ਾਇਦ ਹੀ ਹੁਣ ਇਸ ਘਰ ਦਾ ਤਾਲਾ ਕਦੇ ਖੁੱਲੇ, ਇਸ ਘਰ ਦੇ ਦਰਵਾਜ਼ੇ ਨੂੰ ਕੋਈ ਖੋਲੇ। ਤੇ ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੇ ਉੱਥੇ ਬਚਨ ਲਿਖੇ ਵੀ ਕਿਹਨੂੰ ਪਤਾ ਸੀ ਵੀ ਇਸ ਬੱਚੇ ਨੇ ਕਦੇ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਉਸ ਘਰ ਦਾ ਮਾਲਕ ਬਣਨਾ ਹੈ ਜਿਸ ਘਰ ਦੇ ਦਰਵਾਜ਼ੇ ਕਦੇ ਬੰਦ ਹੀ ਨਹੀਂ ਹੋਣੇ। ਤਾਂ ਹੀ ਬਾਬੇ ਸਤੇ ਅਤੇ ਬਲਵੰਡ ਨੇ ਕਿਹਾ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਇਹ ਵਾਕਿਆ ਪੂਰੀ ਕਰਾਮਾਤ, ਇਹ ਮੁਕੰਮਲ ਕਰਾਮਾਤ ਸੀ। ਜਿਹਨੂੰ ਯਤੀਮ ਕਿਹਾ ਜਾਂਦਾ ਹੈ, ਉਹ ਕਈ ਅਨਾਥਾਂ ਦਾ ਸਹਾਰਾ ਬਣਿਆ। ਜਿਹਦੇ ਬਾਬਤ ਕਿਹਾ ਜਾਂਦਾ ਸੀ ਉਹਦੀ ਬਾਂਹ ਫੜਨ ਵਾਲਾ ਕੋਈ ਨਹੀਂ, ਉਹਦਾ ਦਰ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਬੇਸਹਾਰਿਆਂ ਦਾ ਸਹਾਰਾ ਬਣ ਗਿਆ।